ਅਕਾਲ। ਐਤਵਾਰ ਦੇ ਦਿਨ ਦੀ ਬੜੀ ਮਹਿਮਾ ਹੈ। ਪੁਰਾਣੇ ਸਮਿਆਂ ਤੋਂ ਹੀ ਲੋਕ ਐਤਵਾਰ ਦੇ ਦਿਨ ਵਿਸ਼ੇਸ਼ ਤੌਰ ਤੇ ਇਸ਼ਨਾਨ ਕਰਕੇ ਘਰ ਵਿੱਚ ਰੋਸ਼ਨੀ ਕਰਦੇ ਸਨ, ਜੋਤ ਜਗਾਉਂਦੇ ਸਨ। ਇਹ ਮੰਨਿਆ ਜਾਂਦਾ ਸੀ ਕਿ ਜੋਤ ਜਗਾਉਣ ਨਾਲ ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ, ਰੱਬ ਦੀ ਕਿਰਪਾ ਬਣੀ ਰਹਿੰਦੀ ਹੈ, ਘਰ ਵਿਚਕਾਰ ਜੋ ਵੀ ਨਕਾਰਾਤਮਕ ਤਾਕਤਾਂ ਹੁੰਦੀਆਂ ਨੇ ਉਹ ਦੂਰ ਹੋ ਜਾਂਦੀਆਂ ਹਨ। ਜੋਤ ਸਿਰਫ ਰੋਸ਼ਨੀ ਨਹੀਂ ਹੈ, ਇਹ ਆਤਮਕ ਜੋਤ ਦਾ ਪ੍ਰਤੀਕ ਹੈ, ਜੋ ਮਨੁੱਖ ਨੂੰ ਅੰਦਰੋਂ ਮਜ਼ਬੂਤ ਕਰਦੀ ਹੈ। ਜੋਤ ਜਗਾਉਣ ਦਾ ਅਰਥ ਸਿਰਫ ਤੇਲ ਦੀ ਦੀਵੇ ਜਾਂ ਬੱਤੀ ਨੂੰ ਬਾਲਣਾ ਨਹੀਂ। ਇਹ ਅਸਲ ਵਿੱਚ ਰੱਬ ਨਾਲ ਜੋੜ ਬਣਾਉਣ ਦੀ ਇੱਕ ਪ੍ਰਕਿਰਿਆ ਹੈ। ਸੰਤ ਮਹਾਤਮਾ ਕਹਿੰਦੇ ਹਨ ਕਿ ਜਿਸ ਘਰ ਵਿੱਚ ਜੋਤ ਜਗਦੀ ਰਹਿੰਦੀ ਹੈ, ਉੱਥੇ ਬੇਈਮਾਨੀ, ਝੂਠ, ਲਾਲਚ ਆਪਣਾ ਟਿਕਾਣਾ ਨਹੀਂ ਬਣਾ ਸਕਦੇ। ਜੋਤ ਨਾਲ ਮਨੁੱਖ ਦੇ ਅੰਦਰ ਗਿਆਨ ਦੀ ਰੌਸ਼ਨੀ ਪ੍ਰਗਟ ਹੁੰਦੀ ਹੈ। ਐਤਵਾਰ ਦੇ ਦਿਨ ਜੋਤ ਜਗਾਉਣ ਦੀ ਮਹਿਮਾ ਹੋਰ ਵੱਧ ਜਾਂਦੀ ਹੈ, ਕਿਉਂਕਿ ਇਹ ਦਿਨ ਸੂਰਜ ਦੇਵਤਾ ਨਾਲ ਜੁੜਿਆ ਮੰਨਿਆ ਜਾਂਦਾ ਹੈ। ਸੂਰਜ ਰੋਸ਼ਨੀ ਦਾ ਸਰੋਤ ਹੈ, ਜੋਤ ਰੋਸ਼ਨੀ ਦੀ ਛੋਟੀ ਲਹਿਰ ਹੈ। ਦੋਨੋਂ ਮਿਲ ਕੇ ਮਨੁੱਖ ਦੀ ਜ਼ਿੰਦਗੀ ਵਿੱਚ ਚਾਨਣ ਕਰਦੇ ਹਨ। ਐਤਵਾਰ ਸਵੇਰੇ ਜਦੋਂ ਸੂਰਜ ਚੜ੍ਹਦਾ ਹੈ, ਤਾਂ ਉਸ ਵੇਲੇ ਘਰ ਵਿੱਚ ਜੋਤ ਜਗਾ ਕੇ ਰੱਬ ਦਾ ਨਾਮ ਲਿਆ ਜਾਵੇ, ਤਾਂ ਘਰ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ, ਬਿਮਾਰੀਆਂ ਦੂਰ ਰਹਿੰਦੀਆਂ ਹਨ, ਘਰ ਦੇ ਮੈਂਬਰਾਂ ਵਿੱਚ ਪਿਆਰ ਤੇ ਏਕਤਾ ਬਣੀ ਰਹਿੰਦੀ ਹੈ। ਜੋਤ ਜਗਾਉਣ ਦਾ ਹੋਰ ਵੱਡਾ ਲਾਭ ਇਹ ਹੈ ਕਿ ਇਹ ਮਨ ਨੂੰ ਕੇਂਦਰਿਤ ਕਰਦੀ ਹੈ। ਜੋਤ ਦੀ ਲੌ ਤੇ ਟਿਕੀ ਅੱਖ ਮਨ ਨੂੰ ਸ਼ਾਂਤ ਕਰਦੀ ਹੈ। ਧਿਆਨ ਕਰਨ ਵਾਲੇ ਲੋਕ ਵੀ ਜੋਤ ਦੀ ਲੌ ਤੇ ਧਿਆਨ ਕੇਂਦਰਿਤ ਕਰਦੇ ਹਨ। ਇਸ ਨਾਲ ਅੰਦਰਲੀ ਬੇਚੈਨੀ ਖਤਮ ਹੁੰਦੀ ਹੈ, ਨਕਾਰਾਤਮਕ ਸੋਚ ਦੂਰ ਹੁੰਦੀ ਹੈ, ਸਕਾਰਾਤਮਕ ਊਰਜਾ ਦਾ ਪ੍ਰਵਾਹ ਸ਼ੁਰੂ ਹੁੰਦਾ ਹੈ। ਜਿਸ ਮਨੁੱਖ ਦੇ ਅੰਦਰ ਸਕਾਰਾਤਮਕ ਊਰਜਾ ਵਸਦੀ ਹੈ, ਉਹ ਹਮੇਸ਼ਾ ਖੁਸ਼ ਰਹਿੰਦਾ ਹੈ, ਦੂਜਿਆਂ ਨੂੰ ਵੀ ਖੁਸ਼ ਰੱਖਦਾ ਹੈ। ਐਤਵਾਰ ਦੇ ਦਿਨ ਜੋਤ ਜਗਾ ਕੇ ਜੇ ਮਨੁੱਖ ਰੱਬ ਦਾ ਸਿਮਰਨ ਕਰੇ, ਤਾਂ ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਘਰ ਵਿੱਚ ਲక్ష్ਮੀ ਦਾ ਨਿਵਾਸ ਹੁੰਦਾ ਹੈ। ਗਰੀਬੀ, ਕਲੇਸ਼, ਤਕਲੀਫਾਂ ਦੂਰ ਹੋ ਜਾਂਦੀਆਂ ਹਨ। ਇਸ ਲਈ ਕਿਹਾ ਜਾਂਦਾ ਹੈ ਕਿ ਐਤਵਾਰ ਦੇ ਦਿਨ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ। ਘਰ ਵਿੱਚ ਜੋਤ ਜਗਾਉਣ ਨਾਲ ਸਿਰਫ ਰੌਸ਼ਨੀ ਹੀ ਨਹੀਂ ਹੁੰਦੀ, ਇਸ ਨਾਲ ਘਰ ਦਾ ਮਾਹੌਲ ਪਵਿੱਤਰ ਹੋ ਜਾਂਦਾ ਹੈ। ਘਰ ਵਿੱਚ ਮੰਦ ਬੂ ਆਉਣੀ ਬੰਦ ਹੋ ਜਾਂਦੀ ਹੈ। ਜਗਦੀ ਜੋਤ ਘਰ ਦੀ ਹਵਾ ਨੂੰ ਸ਼ੁੱਧ ਕਰਦੀ ਹੈ। ਸੰਤ ਕਹਿੰਦੇ ਹਨ ਕਿ ਜਿਸ ਘਰ ਵਿੱਚ ਜੋਤ ਜਗਦੀ ਹੈ, ਉਸ ਘਰ ਵਿੱਚ ਦੇਵਤਿਆਂ ਦਾ ਨਿਵਾਸ ਹੁੰਦਾ ਹੈ। ਉਸ ਘਰ ਤੇ ਰੱਬ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਜੋਤ ਜਗਾਉਣ ਨਾਲ ਮਨੁੱਖ ਦੇ ਅੰਦਰੋਂ ਡਰ ਦੂਰ ਹੋ ਜਾਂਦਾ ਹੈ। ਜੋਤ ਦੀ ਲੌ ਮਨੁੱਖ ਨੂੰ ਹੌਸਲਾ ਦਿੰਦੀ ਹੈ। ਜਦੋਂ ਮਨੁੱਖ ਹਿੰਮਤ ਨਾਲ ਜੀਵਨ ਜਿਉਂਦਾ ਹੈ, ਤਾਂ ਉਹ ਹਰ ਮੁਸੀਬਤ ਨੂੰ ਜਿੱਤ ਲੈਂਦਾ ਹੈ। ਐਤਵਾਰ ਦੇ ਦਿਨ ਦੀ ਜੋਤ ਖਾਸ ਤਾਕਤ ਵਾਲੀ ਮੰਨੀ ਜਾਂਦੀ ਹੈ, ਕਿਉਂਕਿ ਐਤਵਾਰ ਸੂਰਜ ਦੇਵਤਾ ਦਾ ਦਿਨ ਹੈ। ਸੂਰਜ ਦੀ ਰੋਸ਼ਨੀ ਜਿਵੇਂ ਧਰਤੀ ਨੂੰ ਜੀਵਨ ਦਿੰਦੀ ਹੈ, ਉਵੇਂ ਹੀ ਜੋਤ ਦੀ ਰੋਸ਼ਨੀ ਮਨੁੱਖ ਦੇ ਅੰਦਰ ਜੀਵਨ ਭਰਦੀ ਹੈ। ਜੋਤ ਜਗਾਉਣ ਨਾਲ ਮਨੁੱਖ ਦਾ ਆਤਮ ਵਿਸ਼ਵਾਸ ਵੱਧਦਾ ਹੈ। ਜੋਤ ਜਗਾਉਣ ਨਾਲ ਅੰਦਰਲੀ ਨੀਂਦ ਖੁੱਲ੍ਹਦੀ ਹੈ। ਜੋਤ ਮਨੁੱਖ ਨੂੰ ਸੱਚੇ ਰਸਤੇ ਤੇ ਤੁਰਨ ਲਈ ਪ੍ਰੇਰਿਤ ਕਰਦੀ ਹੈ। ਜੋਤ ਜਗਾਉਣ ਵਾਲੇ ਘਰ ਵਿੱਚ ਕਦੇ ਹਨੇਰਾ ਨਹੀਂ ਟਿਕਦਾ। ਹਨੇਰਾ ਸਿਰਫ ਬਾਹਰ ਦਾ ਨਹੀਂ, ਹਨੇਰਾ ਅੰਦਰ ਦਾ ਵੀ ਹੁੰਦਾ ਹੈ। ਜੋਤ ਜਗਾਉਣ ਨਾਲ ਅੰਦਰਲੇ ਹਨੇਰੇ ਨੂੰ ਵੀ ਰੋਸ਼ਨੀ ਮਿਲਦੀ ਹੈ। ਜਿਸ ਮਨੁੱਖ ਦੇ ਅੰਦਰ ਰੋਸ਼ਨੀ ਹੈ, ਉਹ ਹਰ ਕਿਸੇ ਨੂੰ ਪਿਆਰ ਕਰਦਾ ਹੈ। ਉਹ ਨਫ਼ਰਤ ਨਹੀਂ ਕਰਦਾ, ਉਹ ਕਿਸੇ ਦਾ ਬੁਰਾ ਨਹੀਂ ਸੋਚਦਾ। ਉਸ ਦੇ ਮੂੰਹੋਂ ਹਮੇਸ਼ਾ ਮਿੱਠੇ ਬਚਨ ਨਿਕਲਦੇ ਹਨ। ਜੋਤ ਮਨੁੱਖ ਨੂੰ ਅਹੰਕਾਰ ਤੋਂ ਬਚਾਉਂਦੀ ਹੈ। ਜੋਤ ਮਨੁੱਖ ਨੂੰ ਯਾਦ ਦਿਲਾਉਂਦੀ ਹੈ ਕਿ ਉਹ ਰੱਬ ਦੀ ਰੋਸ਼ਨੀ ਨਾਲ ਜੀ ਰਿਹਾ ਹੈ। ਜਿਸ ਦਿਨ ਮਨੁੱਖ ਇਹ ਗੱਲ ਸਮਝ ਲੈਂਦਾ ਹੈ, ਉਸ ਦਿਨ ਉਸ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਹਨ। ਐਤਵਾਰ ਦੇ ਦਿਨ ਜੋਤ ਜਗਾ ਕੇ ਮਨੁੱਖ ਜਦੋਂ ਅਰਦਾਸ ਕਰਦਾ ਹੈ, ਤਾਂ ਉਸ ਦੀ ਅਰਦਾਸ ਸਿੱਧੀ ਰੱਬ ਤੱਕ ਜਾਂਦੀ ਹੈ। ਜੋਤ ਦੀ ਲੌ ਨਾਲ ਜੁੜੀ ਅਰਦਾਸ ਖਾਲੀ ਨਹੀਂ ਜਾਂਦੀ। ਇਸ ਲਈ ਕਿਹਾ ਜਾਂਦਾ ਹੈ ਕਿ ਐਤਵਾਰ ਦੇ ਦਿਨ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ। ਜੋਤ ਜਗਾਉਣ ਦੀ ਪਰੰਪਰਾ ਬਹੁਤ ਪੁਰਾਣੀ ਹੈ। ਪੁਰਾਣੇ ਸਮਿਆਂ ਵਿੱਚ ਲੋਕ ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਜੋਤ ਜਗਾਉਂਦੇ ਸਨ। ਉਹ ਮੰਨਦੇ ਸਨ ਕਿ ਜੋਤ ਨਾਲ ਰੱਬ ਘਰ ਵਿੱਚ ਆ ਵਸਦਾ ਹੈ। ਜੋਤ ਦੀ ਰੋਸ਼ਨੀ ਮਨੁੱਖ ਦੇ ਅੰਦਰ ਦੀ ਅਗਿਆਨਤਾ ਨੂੰ ਦੂਰ ਕਰਦੀ ਹੈ। ਜਿਸ ਤਰ੍ਹਾਂ ਹਨੇਰਾ ਰੋਸ਼ਨੀ ਨਾਲ ਖਤਮ ਹੋ ਜਾਂਦਾ ਹੈ, ਉਸੇ ਤਰ੍ਹਾਂ ਅਗਿਆਨਤਾ ਗਿਆਨ ਨਾਲ ਦੂਰ ਹੁੰਦੀ ਹੈ। ਜੋਤ ਗਿਆਨ ਦੀ ਨਿਸ਼ਾਨੀ ਹੈ। ਜੋਤ ਮਨੁੱਖ ਨੂੰ ਹਮੇਸ਼ਾ ਸੱਚਾਈ ਤੇ ਤੁਰਨ ਲਈ ਪ੍ਰੇਰਨਾ ਦਿੰਦੀ ਹੈ। ਜਦੋਂ ਮਨੁੱਖ ਸੱਚ ਬੋਲਦਾ ਹੈ ਤਾਂ ਉਸ ਦੇ ਜੀਵਨ ਵਿੱਚ ਕਦੇ ਡਰ ਨਹੀਂ ਹੁੰਦਾ। ਜੋਤ ਜਗਾਉਣ ਵਾਲਾ ਮਨੁੱਖ ਹਮੇਸ਼ਾ ਰੱਬ ਦੇ ਨੇੜੇ ਰਹਿੰਦਾ ਹੈ। ਜੋਤ ਉਸ ਨੂੰ ਯਾਦ ਦਿਲਾਉਂਦੀ ਹੈ ਕਿ ਰੱਬ ਸਦਾ ਉਸ ਦੇ ਨਾਲ ਹੈ। ਐਤਵਾਰ ਦੇ ਦਿਨ ਜੋਤ ਜਗਾ ਕੇ ਕੀਤਾ ਗਿਆ ਸਿਮਰਨ ਬਹੁਤ ਫਲਦਾਇਕ ਹੁੰਦਾ ਹੈ। ਜੋ ਮਨੁੱਖ ਐਤਵਾਰ ਸਵੇਰੇ ਜੋਤ ਜਗਾ ਕੇ ਪਾਠ ਕਰਦਾ ਹੈ, ਉਸ ਦੇ ਅੰਦਰੋਂ ਮੰਦ ਵਿਚਾਰ ਦੂਰ ਹੋ ਜਾਂਦੇ ਹਨ। ਉਸ ਦੇ ਦਿਲ ਵਿੱਚ ਪਿਆਰ ਪੈਦਾ ਹੁੰਦਾ ਹੈ। ਜੋਤ ਦੀ ਲੌ ਮਨੁੱਖ ਦੇ ਚਿਹਰੇ ਨੂੰ ਚਮਕਾਉਂਦੀ ਹੈ। ਉਸ ਦੇ ਬੋਲ ਵਿੱਚ ਮਿਠਾਸ ਆ ਜਾਂਦੀ ਹੈ। ਜਿਸ ਘਰ ਵਿੱਚ ਜੋਤ ਜਗਦੀ ਹੈ, ਉਸ ਘਰ ਵਿੱਚ ਕਲੇਸ਼ ਨਹੀਂ ਟਿਕਦੇ। ਮਨੁੱਖ ਦੇ ਜੀਵਨ ਵਿੱਚ ਕਦੇ ਕਮੀ ਨਹੀਂ ਆਉਂਦੀ। ਜੋਤ ਜਗਾਉਣ ਨਾਲ ਮਨੁੱਖ ਦਾ ਮਨ ਰੱਬ ਨਾਲ ਜੁੜਦਾ ਹੈ। ਜਦੋਂ ਮਨੁੱਖ ਦਾ ਮਨ ਰੱਬ ਨਾਲ ਜੁੜ ਜਾਂਦਾ ਹੈ, ਤਾਂ ਉਸ ਦੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਹਨ। ਜੋਤ ਮਨੁੱਖ ਨੂੰ ਯਾਦ ਦਿਵਾਉਂਦੀ ਹੈ ਕਿ ਜੀਵਨ ਦਾ ਅਸਲ ਮਕਸਦ ਰੱਬ ਨਾਲ ਮਿਲਾਪ ਹੈ।
ਜੋਤ ਦੀ ਲੌ ਮਨੁੱਖ ਨੂੰ ਅੰਧਕਾਰ ਤੋਂ ਚਾਨਣ ਵੱਲ ਲੈ ਜਾਂਦੀ ਹੈ। ਜਿਸ ਤਰ੍ਹਾਂ ਛੋਟੀ ਜਿਹੀ ਲੌ ਹਨੇਰੇ ਨੂੰ ਦੂਰ ਕਰ ਦਿੰਦੀ ਹੈ, ਉਸੇ ਤਰ੍ਹਾਂ ਇੱਕ ਚੰਗਾ ਵਿਚਾਰ ਸੈਂਕੜੇ ਮੰਦ ਵਿਚਾਰਾਂ ਨੂੰ ਦੂਰ ਕਰ ਦਿੰਦਾ ਹੈ। ਜੋਤ ਮਨੁੱਖ ਨੂੰ ਚੰਗੇ ਵਿਚਾਰਾਂ ਵੱਲ ਪ੍ਰੇਰਿਤ ਕਰਦੀ ਹੈ। ਇਸ ਲਈ ਐਤਵਾਰ ਦੇ ਦਿਨ ਜੋਤ ਜਗਾਉਣੀ ਚਾਹੀਦੀ ਹੈ। ਘਰ ਵਿੱਚ ਜੋਤ ਜਗਾਉਣਾ ਸਿਰਫ ਇੱਕ ਰਸਮ ਨਹੀਂ ਹੈ। ਇਹ ਇੱਕ ਆਤਮਿਕ ਪ੍ਰਕਿਰਿਆ ਹੈ ਜੋ ਮਨੁੱਖ ਨੂੰ ਅੰਦਰੋਂ ਪਵਿੱਤਰ ਕਰਦੀ ਹੈ। ਜਦੋਂ ਮਨੁੱਖ ਰੋਜ਼ਾਨਾ ਜੋਤ ਜਗਾਉਂਦਾ ਹੈ, ਤਾਂ ਉਸ ਦਾ ਦਿਲ ਸਾਫ਼ ਰਹਿੰਦਾ ਹੈ। ਉਸ ਦੇ ਮਨ ਵਿੱਚ ਬੁਰੇ ਵਿਚਾਰ ਨਹੀਂ ਆਉਂਦੇ। ਐਤਵਾਰ ਦੇ ਦਿਨ ਜੋਤ ਜਗਾਉਣ ਦੀ ਖਾਸ ਮਹਿਮਾ ਇਸ ਲਈ ਹੈ ਕਿਉਂਕਿ ਇਹ ਦਿਨ ਨਵੇਂ ਹਫ਼ਤੇ ਦੀ ਸ਼ੁਰੂਆਤ ਕਰਦਾ ਹੈ। ਜੋਤ ਨਾਲ ਹਫ਼ਤਾ ਚੰਗੇ ਚਿੰਤਨ ਨਾਲ ਸ਼ੁਰੂ ਹੁੰਦਾ ਹੈ। ਜਿਸ ਤਰ੍ਹਾਂ ਦਿਨ ਦੀ ਸ਼ੁਰੂਆਤ ਸਵੇਰ ਨਾਲ ਹੁੰਦੀ ਹੈ, ਉਸੇ ਤਰ੍ਹਾਂ ਹਫ਼ਤੇ ਦੀ ਸ਼ੁਰੂਆਤ ਐਤਵਾਰ ਨਾਲ ਹੁੰਦੀ ਹੈ। ਜੇ ਮਨੁੱਖ ਐਤਵਾਰ ਸਵੇਰੇ ਜੋਤ ਜਗਾ ਕੇ ਰੱਬ ਨੂੰ ਯਾਦ ਕਰਦਾ ਹੈ, ਤਾਂ ਉਸ ਦਾ ਪੂਰਾ ਹਫ਼ਤਾ ਚੰਗਾ ਬੀਤਦਾ ਹੈ। ਘਰ ਦੇ ਮੈਂਬਰਾਂ ਵਿੱਚ ਪਿਆਰ ਬਣਿਆ ਰਹਿੰਦਾ ਹੈ। ਘਰ ਵਿੱਚ ਬਰਕਤ ਵੱਧਦੀ ਹੈ। ਬਿਮਾਰੀਆਂ ਘਰ ਤੋਂ ਦੂਰ ਰਹਿੰਦੀਆਂ ਹਨ। ਜੋਤ ਜਗਾਉਣ ਨਾਲ ਘਰ ਦੀ ਹਵਾ ਸ਼ੁੱਧ ਰਹਿੰਦੀ ਹੈ। ਘਰ ਵਿੱਚ ਹਮੇਸ਼ਾ ਸ਼ਾਂਤੀ ਅਤੇ ਚੰਗੀ ਊਰਜਾ ਵਸਦੀ ਹੈ। ਜੋਤ ਜਗਾਉਣ ਵਾਲਾ ਘਰ ਹਮੇਸ਼ਾ ਰੌਸ਼ਨ ਰਹਿੰਦਾ ਹੈ। ਰੌਸ਼ਨੀ ਸਿਰਫ ਅੱਖਾਂ ਲਈ ਹੀ ਨਹੀਂ, ਇਹ ਮਨ ਅਤੇ ਆਤਮਾ ਲਈ ਵੀ ਹੈ। ਜਦੋਂ ਆਤਮਾ ਵਿੱਚ ਰੌਸ਼ਨੀ ਵਸਦੀ ਹੈ, ਤਾਂ ਮਨੁੱਖ ਕਦੇ ਭਟਕਦਾ ਨਹੀਂ। ਉਸ ਨੂੰ ਹਮੇਸ਼ਾ ਸਹੀ ਰਾਹ ਮਿਲ ਜਾਂਦਾ ਹੈ। ਜੋਤ ਮਨੁੱਖ ਨੂੰ ਅੰਧਕਾਰ ਤੋਂ ਚਾਨਣ ਵੱਲ ਲੈ ਜਾਂਦੀ ਹੈ। ਜਿਸ ਤਰ੍ਹਾਂ ਰਾਹ ਵਿੱਚ ਲੈਂਪ ਰੌਸ਼ਨੀ ਦਿੰਦਾ ਹੈ, ਉਸੇ ਤਰ੍ਹਾਂ ਜੀਵਨ ਦੇ ਰਾਹ ਵਿੱਚ ਜੋਤ ਮਨੁੱਖ ਨੂੰ ਦਿਸ਼ਾ ਦਿੰਦੀ ਹੈ। ਜੋਤ ਨਾਲ ਜੁੜਿਆ ਹਰ ਇੱਕ ਮਨੁੱਖ ਰੱਬ ਦੇ ਨੇੜੇ ਪਹੁੰਚਦਾ ਹੈ। ਜੋਤ ਮਨੁੱਖ ਨੂੰ ਅਹਿਸਾਸ ਕਰਾਉਂਦੀ ਹੈ ਕਿ ਰੱਬ ਹਰ ਵੇਲੇ ਉਸ ਦੇ ਨਾਲ ਹੈ। ਜੋਤ ਦੀ ਲੌ ਛੋਟੀ ਜਿਹੀ ਹੋ ਸਕਦੀ ਹੈ, ਪਰ ਇਸ ਦਾ ਪ੍ਰਭਾਵ ਬੇਅੰਤ ਹੁੰਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਐਤਵਾਰ ਦੇ ਦਿਨ ਜੋਤ ਜਗਾਉਣਾ ਬਹੁਤ ਜ਼ਰੂਰੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ।